ਹਾਂਜੀ ਇਹ ਗੱਲ ਕਰਵਾਈ ਹੈ ਕਿ ਪੰਜ ਸੱਤ ਸਾਲ ਦੀ ਅੱਜ ਜਰਦਾਪੁਰ ਟੈਕਸੀ ਸਰਵਿਸ ਐਸੋਸੀਏਸ਼ਨ ਵੱਲੋਂ ਸਮੂਹ ਮਾਲਕਾਂ আর ਚਾਲਕਾਂ ਦੀ ਮੀਟਿੰਗ ਹੋਈ ਹੈ ਜਿਹੜੇ ਅਸੀਂ ਕੱਲ ਆਪਣੇ ਤੇ ਡਰਾਈਵਰ ਵਾਸਤੇ ਜੋ ਕਾਲਾ ਕਾਨੂੰਨ ਬਣਾਇਆ ਹੈ ਜਰ 10 ਸਾਲ ਦੀ ਸਜ਼ਾ ਜਾਂ 7 ਲੱਖ ਰੁਪਏ ਜੁਰਮਾਨੇ ਦੇ ਤੌਰ ਤੇ ਦੇਣਾ ਪੈਣਾ ਡਰਾਈਵਰ ਨੂੰ ਉਹਦੇ ਖਿਲਾਫ ਕੱਲ ਅਸੀਂ ਰੋਸ ਮੁਜ਼ਾਹਰੇ ਵੱਲੋਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਜੀ ਧਰਨਾ ਦੇਣ ਜਾ ਰਹੇ ਹਾਂ ਉਹਦੇ ਲਈ ਅੱਜ ਮੀਟਿੰਗ ਹੋਈ ਹੈ ਦੇਖੋ ਜੀ ਡਰਾਈਵਰ ਕੋਈ ਵੀ ਸਸਤਾ ਕੋਈ ਵੀ ਐਸੋਸੀਏਸ਼ਨ ਵੀ ਆ ਕੋਈ ਵੀ ਆਰਗੇਨਾਈਜੇਸ਼ਨ ਕਾਲਜ ਸਕੂਲ ਹਸਪੀਟਲ ਇਥੋਂ ਤੱਕ ਕੇ ਸਰਕਾਰੀ ادارے ਬਿਨਾ ਡਰਾਈਵਰ ਦੇ ਨਹੀਂ ਚੱਲ ਸਕਦਾ ਸਰਕਾਰੀ ਰਹਿਵੰਦੀ ਤਨਖਾਹ ਬਹੁਤ ਆਪਰ ਪ੍ਰਾਈਵੇਟ ਡਰਾਈਵਰਾਂ ਦੀ ਤੁਸੀਂ 7-8000 10000 ਹੀ ਆ ਜੋ ਪਹਿਲਾਂ ਚੱਲਦਾ ਆ ਰਿਹਾ ਸੀ ਉਹ ਕਿੱਥੋਂ ਇੰਨਾ ਵੱਡਾ ਜੁਰਮਾਨਾ ਦੇ ਸਕਦਾ ਕੋਈ ਜਾਣ ਕੇ ਐਕਸੀਡੈਂਟ ਤਾਂ ਕਰਦਾ ਨਹੀਂ ਐਕਸੀਡੈਂਟ ਅਚਨਚੇਤ ਹੋ ਜਾਂਦਾ ਉਹਦੇ ਲਈ ਡਰਾਈਵਰ ਨੂੰ ਜ਼ਿੰਮੇਵਾਰ ਠਹਿਰਾਇਆ ਜਾਣਾ ਬਹੁਤ ਮਾੜੀ ਗੱਲ ਹੈ ਕੋਈ ਔਰ ਅਕਸਰ ਵੇਖਿਆ ਗਿਆ ਜੇ ਕਦੇ ਐਕਸੀਡੈਂਟ ਹੁੰਦਾ ਹੈ ਤੇ ਉਦੋਂ ਵੀ ਜਿਹੜੀ ਲੋਕਲ ਪਬਲਿਕ ਦਾ ਡਰਾਈਵਰ ਦਾ ਘਟਕਟਾ ਪਾ ਲੰਭੀ ਆ ਇੱਥੋਂ ਤੱਕ ਗੱਡੀਆਂ ਤੋੜ ਦਿੰਦੇ ਕੱਡੀਆਂ ਨੂੰ ਅੱਗ ਲੱਗ ਜਾਂਦੀ ਡਰਾਈਵਰ ਕੀ ਕਰੇਗਾ ਤੇ ਜਨਤਾ ਨੂੰ ਤੇ ਕੀ ਕਰੂਗਾ ਉਹਦੇ ਖਿਲਾਫ ਅਸੀਂ ਕੱਲ ਰੋਸ ਮੁਜਾਰਾ ਕਰਨ ਜਾ ਰਹੇ ਹਾਂ ਕਿਹੜੀ ਜਗ੍ਹਾ ਕੀਤਾ ਜਾਏਗਾ ਬਬਰੀ ਬਾਈਪਾਸ ਬਬਰੀ ਬਾਈਪਾਸ ਤੇ ਅਸੋਸੀਏਸ਼ਨ ਡਿਸਾਈਡ ਕਰ ਰਹੀ ਆ ਬਾਕੀ ਅਸੀਂ ਬੱਸਾਂ ਵਾਲਿਆਂ ਨਾਲ ਟਰੱਕਾਂ ਵਾਲਿਆਂ ਨਾਲ ਰਲ ਕੇ ਮੰਨਾਂਗੇ ਮਿਲਦੇ ਹੀ ਰਹੋ ਫਿਰ ਫਾਈਨਲ ਪ੍ਰੋਗਰਾਮ ਲਿਖਿਆ ਜਾਊਗਾ ਠੀਕ ਹੈ ਜੀ ਹਾਂ ਮੈਂ ਵੀ ਗਰਦਾਸਪੁਰੋਂ ਮਹਾਜਨ ਟੂ ਟ੍ਰੈਵਲ ਤੇ ਬੋਲਣਾ ਜੀ ਅਸੀਂ ਇਸ ਕਰਕੇ ਅੱਜ ਸਾਰੇ ਜਣੇ ਇੱਥੇ ਇਕੱਠੇ ਹੋਏ ਆ ਕਿ ਜਿਹੜਾ ਆਂਦਾ ਕਾਨੂੰਨ ਬਣਿਆ ਵਾ ਇਹਨੂੰ ਜਲਦ ਤੋਂ ਜਲਦ ਵਾਪਸ ਲਿੱਤਾ ਜਾਵੇ ਕਿਉਂਕਿ ਜਿੰਨਾ ਵੀ ਦੇ ਰੋਜ਼ਗਾਰ ਬੰਦਾ ਦਾ ਉਹ ਡਰਾਈਵਰੀ ਕਰਦਾ ਨਾ ਦੇ ਨਾਲ ਕੋਈ ਨੌਕਰੀ ਹੈ ਨਾ ਕੋਈ ਤਨਖਾਹ ਵਾ ਅੱਜ ਤੋਂ 40 ਸਾਲ ਪਹਿਲਾਂ ਵੀ ਇਹਨਾਂ ਨੂੰ 7000 ਰੁਪਏ ਤਨਖਾਹ ਹੀ ਤੇ ਅੱਜ ਵੀ 7000 ਰੁਪਏ ਹੀ ਤਨਖਾਹ ਵਾ ਕਿਸੇ ਧੀ ਦਾ ਵਿਆਹ ਕਿਸੇ ਮਾਂ ਪਿਓ ਦੇ ਫੁੱਲ ਪ੍ਰਵਾਹ ਦਾਣਾ ਕਿਤੇ ਨਹੀਂ ਸੇ ਦਾਰ ਕਾਨੂੰਨੀ ਕੰਮ ਤੇ ਜਾਣਾ ਕਾਨੂੰਨੀ ਕੰਮ ਤੇ ਜਾਣਾ ਕੋ ਡਰਾਈਵਰ ਦੀ ਲੋਡ ਹੁੰਦੀ ਆ ਉਹ ਆਪਣੀ ਜਾਨ ਪਰਿਵਾਰ ਸਾਰਾ ਛੱਡ ਕੇ ਤੇ ਪਗਾਂਗੀ ਗੱਡੀ ਦਾ ਸੇਰਨ ਫੜ ਕੇ ਤੇ ਡਰਾਈਵਿੰਗ ਕਰਨ ਤੁਰ ਪੰਦਾ ਜੇ ਡਰਾਈਵਰ ਐਕਸੀਡੈਂਟ ਹੁੰਦਾ ਤਾਂ ਕਿਸੇ ਦੇ ਮਾਪਿਓ ਦੇ ਕਾਰਨ ਨਹੀਂ ਹੁੰਦਾ ਕਿਸੇ ਦੀ ਗਲਤੀ ਕਰਨ ਨੂੰ ਹੁੰਦਾ ਐਕਸੀਡੈਂਟ ਇੱਕ ਲਾਈ ਜਿਹੜਾ ਐਕਸੀਡੈਂਟ ਬਣਿਆ ਆ ਚੰਚੇ ਉਹਦੇ ਵਿੱਚ ਜੋ ਕਾਨੂੰਨ ਪਹਿਲਾਂ ਬਣਿਆ ਹੋਦਾ ਸੀ ਵੀ ਉਹਦੀ ਜਮਾਨੇ ਦੇ ਖਾਣੇ ਦੇ ਵਿੱਚ ਜਿੱਥੇ ਲਿਖੀ ਜਾਂਦੀ ਸੀ ਉਦਾਂ ਹੀ ਲਾਣੀ ਚਾਹੀਦੀ ਆ ਇਹ ਤੇ ਡਰਾਈਵਰ ਇੱਕ ਅਜਿਹੀ ਸੰਸਥਾ ਬਣ ਗਈ ਆ ਜਿੱਦੀ ਕੋਈ ਬੰਦਾ ਵੀ ਕੋਈ ਨਹੀਂ ਚਾਹੇ ਉਹ ਡੀਸੀ ਆ ਚਾਹੇ ਕੋਈ ਅਫਸਰ ਆ ਕੋਈ ਮੁਲਾਜ਼ਮ ਵੀ ਆ ਪਰ ਪੁਲਿਸ ਮੁਲਾਜ਼ਮ ਆ ਉਹਦੀ ਇੱਜ਼ਤ ਨਹੀਂ ਕਰਦਾ ਕੀ ਉਹ ਬੰਦਾ ਨਹੀਂ ਉਹ ਤੁਹਾਡੇ ਮੰਤਰੀਆਂ ਦੀ ਤੁਹਾਡੇ ਸਾਰੇ ਅਫਸਰਾਂ ਦੀਆਂ ਗੱਡੀਆਂ ਚਲਾਉਂਦੇ ਉਹਨਾਂ ਦੀ ਤਨਖਾਹ 1 ਲੱਖ ਰੁਪਈਆ ਉਹਨਾਂ ਦੀ ਬੰਦਾ 10000 ਰੁਪਈਆ ਕੰਮਾਣੀ ਹਰ ਜਗ੍ਹਾ ਲੱਸੀ ਮਿਲਦੀ ਉਹਨਾਂ ਨੂੰ ਕਿਤੇ ਜਗ੍ਹਾ ਰਿਸਪੈਕਟ ਵੀ ਨਹੀਂ ਮਿਲਦੀ ਲੱਸੀ ਨੂੰ ਤਾਂ ਸਾਡੀ ਰੋਟੀ ਇਸ ਕੱਲ੍ਹ ਨੂੰ ਅਸੀਂ ਇਹ ਇਸ ਕਰਕੇ ਕੰਮੇ ਪਿਆ ਵੀ ਜਿਹੜਾ ਕਾਨੂੰਨ ਬਣਿਆ ਉਹ ਵਾਪਸ ਲਿੱਤਾ ਜਾਵੇ ਤੇ ਦੁਨੀਆ ਨੂੰ ਨਾ ਤੰਕ ਕੀਤਾ ਜਾਵੇ ਅੱਜ ਹਸਪੀਟਲ ਟੀਚਰ ਸਰਕਾਰੀ ਧਾਰੇ ਸਾਰਿਆਂ ਦੇ ਅੱਧੇ ਸਟਾਫ ਆਏ ਦਾ ਚਲ ਕਿਸੇ ਵੀ ਐਡਮਿਨਿਸਟਰੇਟਰ ਨੂੰ ਪੁੱਛਿਆ ਜਾਵੇ ਕਿਉਂ ਸਟਾਫ ਨਹੀਂ ਆਇਆ ਕੋਈ ਨਹੀਂ ਕੋਈ ਦੀ ਸੜਕ ਕਿੰਨੀ ਕੀਤੀ ਆ ਅੱਜ ਪਬਲਿਕ ਦੇ ਨਾਲ ਜੇ ਤੁਰਦਾ ਵਾ ਕਿਸੇ ਦੁੱਖ ਸੁੱਖ ਦੇ ਵਿੱਚ ਡਰਾਈਵਰ ਹੀ ਬੰਦੇ ਦੇ ਨਾਲ ਤੁਰਦਾ ਮੈਂ ਬਾਈ ਜੀ ਮੈਂ ਗੱਡੀ ਚਲਾਣਾ ਤੁਹਾਡੀ ਤੇ ਮੈਂ ਲੈ ਕੇ ਚੱਲਾਂ ਤੁਹਾਨੂੰ ਦਿੱਤੇ ਜਾਣਾ ਹਸਪੀਟਲ ਫਰਸਟ ایڈ ਦੇੰਦਾ ਉਹਨੂੰ ਜਾਸਾਂ ਦੀ سزا ਤੇ ਕਿਹੜਾ ਬੰਦਾ ਜਾਵੇਗਾ ਇੱਕ ਮੌਤ ਦੇ ਐਕਸੀਡੈਂਟ ਕਰਨ ਹੋ ਗਈ ਤੇ ਜੇ ਡਿਊਟੀ ਬੰਦਾ ਲਾ ਕੇ ਨਾ ਜਾਵੇ ਤੇ ਪੱਬਲੀ ਤੇ ਵੀ ਮਾਰ ਛੱਡਦੀ ਆ ਇੱਕ ਪੰਦਾ ਦਾ ਕਾਨੂੰਨ ਆ ਇਹਨਾਂ ਭਰਾਵਾਂ ਦੀ ਇਹਨਾਂ ਬੰਦਿਆਂ ਦੀ ਇਹ ਰਿਸਪੈਕਟ ਕੀਤੀ ਜਾਵੇ ਇਹਨਾਂ ਦੀ ਇੱਜ਼ਤ ਮਾਨ ਦਿੱਤੀ ਜਾਵੇ ਕੋਈ ਬੰਦਾ ਵੀ ਕਿਸੇ ਦਾ ਨੁਕਸਾਨ ਕਰਕੇ ਨਹੀਂ 라ਜੀ ਇਸ ਕਰਕੇ ਸਾਡਾ ਮੁੱਦਾ ਇਹ ਆ ਜੀ ਅਸੀਂ ਕੱਲ ਤੋਂ ਦਰੀਆ ਅਨਿਸ਼ਚਿਤ ਕਾਲ ਵਾਸਤੇ ਹੜਤਾਲ ਕਰਾਂਗੇ ਜੀ ਦਰੀਆਂ ਵਾਸ਼ਾ ਕੇ ਉਸ ਤੇ ਬੈਠਾਂਗੇ ਜੀ ਨਾਲ ਸਾਡੇ ਹਰ ਤਰ੍ਹਾਂ ਦੀ ਟਰਾਂਸਪੋਰਟੇਸ਼ਨ ਵਾਲਾ ਜਿਹੜਾ ਵਾ ਸਾਡੇ ਨਾਲ ਚੱਲਣ ਨੂੰ ਤਿਆਰ ਹੈਗਾ ਅਸੀਂ ਸੋਰੇ 9 ਵੇ ਤੋਂ ਲਾ ਕੇ ਅਚਨ ਚੇਤ ਬੰਦ ਕਰਕੇ ਛੱਡਾਂਗੇ ਕੋਈ ਰੂਟ ਤੇ ਕਿਸੇ ਵੀ ਗੱਡੀ ਅਦਰੋ ਵੀ ਸ਼ਹਿਰ ਦੀ ਕੋਈ ਵੀ ਆਨ ਜਾਣ ਨਹੀਂ ਦਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪ੍ਰਾਈਵੇਟ ਟਰਾਂਸਪੋਰਟ ਜੁਨੀਆ ਦਾ ਪ੍ਰਧਾਨ ਹਰਦয়াল ਸਿੰਘ ਮਾਨ ਅਸੀਂ ਸਾਰੇ ਦੁਨੀਆ ਵਾਲੇ ਜਿਹੜੇ ਗਰਦਾਸਪੁਰ ਦੇ ਲੈਕਸਿਸਟਾਨ ਦੂਜੇ ਟਰਾਂਸਪੋਰਟਰ ਟਰੱਕ ਜੁਨੀਆ ਅਸੀਂ ਸਾਰੇ ਮੈਦ ਕਰਦੇ ਇੱਕ ਵੀ ਜੀ ਔਰ ਕੱਲ ਟੋਟਲ ਬੰਦ ਕਰਨ ਦਾ ਐਲਾਨ ਕਰ ਰਹੇ ਆ ਇਹਦੇ ਵਿੱਚ ਕਿਉਂਕਿ ਜਿਹੜਾ ਕਾਲਾ ਕਾਨੂੰਨ ਬਣਿਆ ਗਿਆ ਹੈ ਇਹ ਕਾਲਾ ਕਾਨੂੰਨ ਹੁਣ ਤੋਂ ਨਹੀਂ ਪਹਿਲਾਂ ਤਾਂ ਚੱਲੂ ਹੋ ਰਿਹਾ ਆ ਜਾ ਕੇ ਹੁਣ ਡਾਕ ਡਰਾਈਵ ਨਾਲ ਛੁੱਟੀ ਗਈ ਆ ਇਹਦੇ ਵਿੱਚ ਕੁਦਾ ਕੱਲ ਇਹ ਨਹੀਂ ਹੋਦਾ ਬਿਟਰੱਕ ਡਰਾਈਵਰ ਚਲਾ ਰਿਹਾ ਜਾਂ ਬਸ ਡਰ ਆ ਜਾਏਗਾ ਅਸੀਂ ਸਕੂਟਰ ਤੋਂ ਲੈ ਕੇ ਮੋਟਰਸਾਈਕਲ ਕਾਰ ਸਾਈਕਲ ਵਾਲਾ ਵੀ ਕਿਸੇ ਨੇ ਵਜਦਾ ਤਾਂ ਉਹ ਵੀ ਡਰਾਈਵਰ ਮੰਨਿਆ ਜਾਂਦਾ ਜਿਸ ਫੈਂਸਿੰਗ ਤੋਂ ਬੰਦਾ ਹੱਦ ਦੇ ਬਰਾਬਰ ਬੰਦਿਆ ਅਸੀਂ ਇਸ ਤਕਰੀਬਨ ਕੱਲ ਬੰਦ ਦੀ ਗੱਲ ਕਰ ਰਹੇ ਹਾਂ ਕਿ ਕੱਲ ਕੋਈ ਵੀ ਮਾਰਨਾ ਨੁਕਲੇ ਕੋਈ ਹਰ ਇੱਕ ਨੂੰ ਹੀ ਅਪੂਰ ਕਰਨੇ ਆ ਕਿ ਆਪਣੇ ਘਰਾਂ ਕਰੋ ਕੋਈ ਰਾਜ ਖੱਜਲ ਖਵਾਬ ਨਾ ਹੋਵੇ ਕੱਲ ਨੂੰ ਇਹਨਾਂ ਕਹਿੰਦੀ ਕੀ ਬੰਦ ਕੀਤੀ ਹੈ ਜਾਂ ਪ੍ਰੇਸ਼ਾਨ ਹੋ ਰਹੇ ਜਾਂ ਤਰੀ ਅਸੀਂ ਪਹਿਲਾਂ ਕਾਲ ਕਰ ਚੁੱਕੇ ਹਾਂ ਅੱਜ ਤੋਂ ਕੋਈ 5 ਦਿਨ ਪਹਿਲਾਂ ਕਾਲਾਂ ਆ ਰਹੀਆਂ ਨੇ ਬੰਦ ਹੋਣੀਆਂ ਜਿਹਦੇ ਵਿੱਚ ਅਸੀਂ ਟਰਾਂਸਪੋਰਟ ਜੂਨੀਅਰ ਵਾਲੇ ਵੀ ਇਹਨਾਂ ਦਾ ਸਾਥ ਦੇ ਕੇ ਕੱਲ ਟੋਟਲੀ ਬੱਸਾਂ ਬੰਦੇ ਖਾ ਗਏ ਔਰ ਇਹਨਾਂ ਦਾ ਸਾਥ ਜਿੱਥੇ ਜਿੱਥੇ ਨੂੰ ਕਹਿਣਗੇ ਅਸੀਂ ਬਰਾਬਰ ਨਾਲ ਜਾ ਕੇ ਬੈਠਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ